ਹਾਲੇਲੂਇਆ। ਯਿਸੂ ਮਸੀਹ ਕੀ ਜੋ ਸਾਡੇ ਵਿਚਕਾਰ। ਖੁਦਾ ਦਾ ਮੇਰੇ ਖੁਦਾਵੰਦ ਟੋਪੀ ਕੱਢਣੀ ਹੈ। ਹਾਲੇਲੂਇਆ। ਕੁਝ ਬੱਚਿਆਂ ਦੇ ਗਿਫਟ ਹੈਗੇ ਆ, ਹੱਥ ਦੇ। ਸਾਰਿਆਂ ਤੋਂ ਪਹਿਲਾਂ ਆਸ਼ੀਸ਼ ਤੇ ਮੰਨੇ ਜਿੱਥੇ ਵੀ ਹੈਗੇ ਅੱਗੇ ਆ ਜਾਣ। ਆਸ਼ੀਸ਼ ਤੇ ਮੰਨੇ। ਹਾਲੇਲੂਇਆ, ਹਾਲੇਲੂਇਆ। ਜਲਦੀ ਤੋਂ ਜਲਦੀ ਆ ਜਾਓ। ਜਿੱਥੇ ਵੀ ਜੋਤ ਆ, ਜਲਦੀ ਆ ਜਾਵੇ ਅੰਦਰ। Thanks God Jesus. ਇੱਕ ਇੱਕ ਟੋਪੀ ਲਓ। ਮੰਨੇ ਪੁੱਤ, ਇੱਥੋਂ ਪਾ ਲਓ, ਇੱਥੋਂ ਪਾ ਲਓ। ਆਸ਼ੀ ਜੈਮਸੀ। ਪ੍ਰਭੂ ਬਲੈਸ ਕਰੇ। ਜੋਤ, ਜੈਮਸੀ, ਜੈਮਸੀ ਬੀਬਾ ਪੁੱਤ। ਹਾਲੇਲੂਇਆ। ਸਿੱਧੀ ਨਿਕਾ। ਹਾਂਜੀ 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 ਹਾਂਜੀ। ਬੱਚਾ ਕਿਹੜਾ ਆ? ਅੱਗੇ ਆ ਜਾਣ ਬੱਚਾ ਜਿਹੜਾ ਪੜ੍ਹਦੇ ਆ, ਜਿਹੜੇ ਪੜ੍ਹਦੇ ਆ, ਜਿਹੜੇ ਪੜ੍ਹਦੇ ਆ, ਜਿਹੜੇ ਪੜ੍ਹਦੇ ਆ, ਸਕੂਲੇ ਜਾਂਦੇ ਆ, ਉਹ ਆ ਜਾਣ ਅੱਗੇ। ਹਾਲੇਲੂਇਆ। ਇੱਕ ਇੱਕ ਟੋਪੀ ਇੱਕ ਇੱਕ ਕਰ। ਹਾਲੇਲੂਇਆ। ਇੱਕ ਇੱਕ ਟੋਪੀ ਤੋਂ ਆ ਦੇ ਦੋ। ਹਾਲੇਲੂਇਆ। ਆ ਜਾਓ। ਬੱਗੇ ਜੀ। ਜੀਸਸ। ਧੰਨਵਾਦ, ਧੰਨਵਾਦ, ਧੰਨਵਾਦ। ਹਾਲੇਲੂਇਆ। ਹਾਲੇਲੂਇਆ। ਚਲੋ ਮੈਂ ਠੀਕ ਹੈ ਭਾਜੀ। ਹਾਲੇਲੂਇਆ, ਹਾਲੇਲੂਇਆ। ਆ ਜਾਓ ਸਿਸਟਰ ਪ੍ਰਵੀਨ ਜੀ, ਅੱਗੇ ਆ ਜਾਓ।
Thank you ਜੀ। ਲਓ ਜੀ, ਹੈਪੀ ਕ੍ਰਿਸਮਸ, ਸਾਨੂੰ ਬਹੁਤ ਬਹੁਤ ਨਵੇਂ ਸਾਲ ਦੀਆਂ ਮੁਬਾਰਕਾਂ। ਪ੍ਰਭੂ ਰੱਖਿਆ ਕਰੇ। ਜੈ ਮਸੀਹ ਸਾਰੇ, ਜੈ ਮਸੀਹ ਸਾਰੇ। ਕੋਈ ਨਹੀਂ, ਫਿਰ ਬਾਅਦ ਚ ਕਰ ਚੇਂਜ ਕਰ ਲਾਂਗੇ, ਕੋਈ ਨਹੀਂ। Thanks God Jesus. ਜਿੱਥੇ ਕਾਲਾ ਮੇਰੀ ਆਵਾਜ਼ ਸੁਣਦਾ, ਅੰਦਰ ਆ ਜਾਵੇ ਜਲਦੀ ਤੋਂ ਜਲਦੀ। ਸਲਿੰਦਰਪਾਲ।
ਸਾਡੇ ਨਾਲ ਪਰਮੇਸ਼ਰ ਨਾਮ ਵਿੱਚ ਬਹੁਤ ਅੱਜ ਧੰਨਵਾਦ ਤੇਰਾ ਧੰਨਵਾਦ।
ਜੈ ਮਸੀਹ ਸਾਰਿਆਂ ਨੂੰ ਬਹੁਤ ਧੰਨਵਾਦ। ਇਹ ਵੀ ਬਹੁਤ ਸੇਵਾ ਦੇ ਵਿੱਚ ਆ। ਬਹੁਤ ਬਹੁਤ ਮੁਬਾਰਕਾਂ। ਪ੍ਰਭੂ ਰੱਖਿਆ ਕਰੇ, ਕਿਰਪਾ ਕਰੇ, ਪ੍ਰਭੂ ਅਸ਼ੀਸ਼ ਦੇਵੇ ਔਰ ਕਿਰਪਾ ਕਰੇ, ਰੱਖਿਆ ਰਖਿਆ ਕਰੇ ਮੇਰੇ ਖੁਦਾਵੰਦ। ਪ੍ਰਭੂ ਬਲੈਸ ਕਰੇ।
ਗਿਫਟ ਮੋਰ ਨੂੰ ਕਰੋ ਕੈਮਰੇ। ਤਾਲੀ ਬਜਾਓ ਆਪਣੇ ਭੈਣ ਜੀ ਕੇ।
ਤੇਰਾ ਸ਼ੁਕਰ ਕਰਦੇ ਪ੍ਰਭੂ, ਤੇਰਾ ਧੰਨਵਾਦ ਕਰਦੇ ਖੁਦਾ, ਭਲਾ ਕਰ, ਪ੍ਰਭੂ ਰੱਖਿਆ ਕਰੇ। Thanks God Jesus. ਤੇ ਇਸੇ ਤਰ੍ਹਾਂ ਆਹੀਰਾ ਬੇਟੀ ਦਾ ਗਿਫਟ ਵਾ। ਪ੍ਰਭੂ ਰੱਖਿਆ ਕਰੇ। ਗਿਫਟ ਵਾ। ਪ੍ਰਭੂ ਰੱਖਿਆ ਕਰੇ, ਪ੍ਰਭੂ ਬਲੈਸ ਕਰੇ ਇਹਨਾਂ ਨੂੰ ਬਹੁਤ ਬਹੁਤ। Thanks God Jesus. ਕੰਮ ਕਰਦੀ ਸਾਡੇ ਨਾਲ, ਬਹੁਤ ਜੁਆਇੰਟ ਵਾ ਸਾਡੇ ਨਾਲ। ਪ੍ਰਭੂ ਇਹਨੂੰ ਬਹੁਤ ਵੱਡੀ ਬਰਕਤ ਦੇ। ਪ੍ਰਭੂ ਬਲੈਸ ਕਰੇ, ਰੱਖਿਆ ਕਰੇ ਇਹਨਾਂ ਨੂੰ। Thanks God Jesus.
ये मेरे को गिफ्ट है अपनी बेटी।
ਜਿਹੜਾ ਸਾਨੂੰ ਗਿਫਟ ਲੈ ਕੇ ਆਇਆ ਹੈ ਨਾ, ਪਰਮੇਸ਼ਵਰ ਉਹਨੂੰ ਗਿਫਟਾਂ ਦੇ ਨਾਲ ਭਰ ਦਊਗਾ। ਹਾਲੇਲੂਇਆ। ਇਹ ਵੀ ਸਾਡਾ ਬ੍ਰਦਰ ਆ। ਇਹ ਵੀ ਬਹੁਤ ਕਾਫੀ ਟਾਈਮ ਤੋਂ ਇਹਨਾਂ ਦਾ ਭਾਈਚਾਰਾ ਜਿਹੜਾ ਸਾਡੇ ਨਾਲ ਬਹੁਤ ਜੁਆਇੰਟ ਵਾ। ਅੱਜ ਕੱਲ ਉਹ ਨੇਪਾਲ ਸਾਮਰਥੀ ਨਾਮ ਵਿੱਚ। ਆਮੀਨ, ਆਮੀਨ। ਖੁਦਾ ਖਾਣਾ ਖਾਧੇ ਤੋਂ ਬਿਨਾਂ ਕਿਸੇ ਨੇ ਵੀ ਜਾਣਾ ਨਹੀਂ। ਸਾਰੇ ਵਾਸਤੇ ਖਾਣਾ ਤਿਆਰ ਵਾ। ਪੰਜ ਮਿੰਟ ਬੈਠਾਂਗੇ ਅਸੀਂ। ਪ੍ਰਭੂ ਰੱਖਿਆ ਕਰੇ, ਪ੍ਰਭੂ ਬਲੈਸ ਕਰੇ। ਆ ਸਾਡੇ ਵਿੱਚ ਗੁਰਪ੍ਰੀਤ ਸਿੰਘ ਜੀ ਆ, ਇਹਨਾਂ ਨਾਲ ਵੀ ਸਾਡੇ ਨਾਲ ਬਹੁਤ ਪਿਆਰ ਵਾ। ਜੋ ਖੜੇ ਆ, ਪਰਮੇਸ਼ਵਰ ਔਰ ਪਰਮੇਸ਼ਵਰ ਦੀ ਹਜ਼ੂਰੀ, ਪਰਮੇਸ਼ਵਰ ਦਾ ਆਤਮਾ ਇਹਨਾਂ ਨੂੰ ਪੈਰਾਂ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ ਵਧਾਵੇ। ਔਰ ਜੋ ਵੀ ਕੰਮ ਅਧੂਰੇ ਆ, ਮੈਂ ਖੁਦਾ ਅੱਗੇ ਦੁਆ ਕਰਦਾ, ਪਰਮੇਸ਼ਵਰ ਇਹਨਾਂ ਦੇ ਸਾਰੇ ਕੰਮ ਪੂਰੇ ਕਰੇ। ਆਉਣ ਵਾਲਾ ਸਮਾਂ ਖੁਸ਼ੀਆਂ ਭਰਿਆ ਆਵੇ। ਯੀਸੂ ਮਸੀਹ ਦੇ ਸਾਮਰਥੀ ਨਾਮ ਵਿੱਚ ਮੰਗਦੇ ਹਾਂ, ਆਮੀਨ, ਆਮੀਨ। Thank you Jesus.
ਪ੍ਰਭੂ ਬਲੈਸ ਕਰੇ, ਆਉਣ ਵਾਲੇ ਸਮੇਂ ਅੱਛੇ ਔਰ ਚੰਗੇ ਆਉਣ, ਭਲੇ ਆਉਣ। ਹਾਲੇਲੂਇਆ, ਹਾਲੇਲੂਇਆ। ਖੁਦਾ ਦਾ ਧੰਨਵਾਦ ਆ, ਪ੍ਰਭੂ ਰਕਸ਼ਾ ਕਰੇ। ਵੇਲੇ ਸਾਡੇ ਕੋਲ ਆ ਜਾਂਦਾ ਹੈ ਇਹ। ਪ੍ਰਭੂ ਇਹਨੂੰ ਬਲੈਸ ਕਰੇ, ਰਕਸ਼ਾ ਕਰੇ। ਹਾਲੇਲੂਇਆ। ਜੋ ਪਰਮੇਸ਼ਵਰ ਦਾ ਆਤਮਾ ਕਹਿੰਦਾ, ਬਹੁਤ ਬਲੈਸ ਕਰੇ ਔਰ ਸਾਰਿਆਂ ਨੂੰ ਉਹ ਮੈਰੀ ਕ੍ਰਿਸਮਸ ਤੇ ਨਵੇਂ ਸਾਲ ਦੀਆਂ ਮੁਬਾਰਕਾਂ। ਪਰਮੇਸ਼ਵਰ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਬਹੁਤ ਵੱਡੀਆਂ ਖੁਸ਼ੀਆਂ ਲੈ ਕੇ ਆਵੇ, ਯਿਸੂ ਮਸੀਹ ਦੇ ਸਾਮਰਥੀ ਨਾਮ। ਆਮੀਨ, ਆਮੀਨ।
ਹਾਲੇਲੂਇਆ।
Hallelujah, hallelujah.